ਸੋਹਣੇ ਮਾਹੀਆ, ਮੇਰੇ ਮਾਹੀਆ, ਸੁਣ ਲੈ ਮੇਰੇ ਦਿਲ ਦੇ
ਕਈ ਤਾਂ ਡੰਡੌਤ ਕਰਕੇ ਵੀ ਸਟੇਜ 'ਤੇ ਚੜ੍ਹਦੇ ਰਹੇ ਆ।
ਭਾਵੇਂ ਸਿੰਗਰ ਚੰਗਾ ਗਾਉਂਦਾ, ਭਾਵੇਂ ਸਿੰਗਰ ਠੀਕ ਠੀਕ ਗਾਉਂਦਾ, ਇੱਕ ਆਰਟਿਸਟ ਦਾ, ਇੱਕ ਮਿਊਜ਼ੀਸ਼ੀਅਨ ਦਾ ਕੰਮ ਹੁੰਦਾ ਉਹਨੂੰ ਸੰਭਾਲਣਾ।
ਚਾਅ। ਸੋਹਣੇ ਮਾਹੀਆ, ਮੇਰੇ ਮਾਹੀਆ, ਸੁਣ ਲੈ ਮੇਰੇ ਦਿਲ ਦੇ ਚਾਅ।
ਮਿਊਜ਼ੀਸ਼ੀਅਨਸ ਤੋਂ ਬਿਨਾਂ ਸਿੰਗਰ ਸਿੰਗਰ ਨਹੀਂ ਹੈ।
ਤੂੰ ਹੀ ਤਾਂ ਸਹਾਰਾ
ਹੂੰ
ਹਾਂਜੀ, ਸਾਰੇ ਸਕੇਲਸ ਵਗੈਰਾ, ਸਾਰੇ ਰਾਗ ਵਗੈਰਾ ਮਿਊਜ਼ੀਸ਼ੀਅਨਸ ਹੀ ਦੱਸਦੇ ਨੇ।
ਮੇਰਾ ਮੇਰੇ ਯਾਰਾ, ਸਾਨੂੰ ਛੱਡ ਕੇ ਨਾ ਜਾ। ਤਰਲੇ ਮੈਂ ਪਾਵਾਂ,
ਕਲਾਕਾਰ ਹੋਣਾ ਇੱਕ ਬਹੁਤ ਵੱਡੀ ਗੱਲ ਹੈ ਜੀ,
ਹੂੰ
ਮਿੰਨਤਾਂ ਗੁਜ਼ਾਰਾਂ, ਲੱਕੀਆਂ
ਅਤੇ ਮੈਂ ਕੋਈ ਕਲਾਕਾਰ ਨਹੀਂ ਹਾਂ ਮੈਂ ਕਹਾਂਗਾ,
ਹੂੰ
ਤੋੜ।
ਕਿਉਂਕਿ ਹਾਲੇ ਤਾਂ ਸ਼ੁਰੂਆਤ ਹੈ ਜੀ। ਜਿਹੜਾ ਸੰਗੀਤ ਹੈ ਸਮੁੰਦਰ ਹੈ ਜੀ, ਇਹਦਾ ਪਾਰ ਕੋਈ ਪਾ ਨਹੀਂ ਸਕਿਆ।
ਸੋਹਣੇ ਮਾਹੀਆ, ਮੇਰੇ ਮਾਹੀਆ, ਸੁਣ ਲੈ ਮੇਰੇ ਦਿਲ ਦੇ ਚਾਅ।
ਕਈ ਤਾਂ ਡੰਡੌਤ ਕਰਕੇ ਵੀ ਸਟੇਜ 'ਤੇ ਚੜ੍ਹਦੇ ਰਹੇ ਆ ਪੁਰਾਣੇ ਕਲਾਕਾਰ।
ਜੀ ਜੀ।
ਅੱਜ ਦੇ ਕਲਾਕਾਰਾਂ ਨੂੰ ਕਿਵੇਂ ਦੇਖਦੇ ਆ?
ਅੱਜ ਦੇ ਕਲਾਕਾਰ ਅਗਰ ਦੇਖੋ, ਮੈਂ music ਟੀਚ ਵੀ ਕਰਦਾ ਜੀ,
ਹੂੰ
ਅਤੇ ਮੈਂ ਦੇਖਿਆ, ਇਹ ਚੀਜ਼ ਓਬਜ਼ਰਵ ਕੀਤੀ ਹੈ ਕਿ ਅੱਜ ਕੱਲ੍ਹ ਬੱਚਿਆਂ ਦੇ ਪੇਰੈਂਟਸ ਆਉਂਦੇ ਨੇ ਜੀ ਪਹਿਲਾਂ, ਉਹ ਪੁੱਛਦੇ ਨੇ ਵੀ ਜੀ ਤੁਹਾਡੀ ਫੀਸ ਕੀ ਹੈ, ਤੁਸੀਂ ਕੀ ਫੀਸ ਲਓਗੇ, ਸਾਡੇ ਬੱਚੇ ਨੂੰ ਕਿੰਨੀ ਦੇਰ ਦੇ ਵਿੱਚ ਸਿਖਾ ਦੋਗੇ।
ਹੂੰ ਹੂੰ ਹੂੰ
ਜਦ ਕਿ ਸੰਗੀਤ ਇਹੋ ਜਿਹੀ ਚੀਜ਼ ਹੈ, ਉਹਦੇ ਲਈ ਕੋਈ ਟਾਈਮ ਬਾਊਂਡੇਸ਼ਨ ਹੈ ਨਹੀਂ। ਅਗਰ ਆਪਾਂ ਚਲੋ ਸਟਿਲ ਬੱਚੇ ਵੀ ਪੁੱਛ ਲੈਂਦੇ ਨੇ, ਸਰ ਮੈਨੂੰ ਕਿੰਨੇ ਮਹੀਨੇ ਦੇ ਵਿੱਚ ਗਿਟਾਰ ਸਿੱਖ ਸਿੱਖ ਜਾਂਗਾ ਮੈਂ, ਜਾਂ ਫਿਰ ਪੁੱਛ ਲੈਣਗੇ ਮੈਨੂੰ ਕਿੰਨੇ ਸਮੇਂ ਦੇ ਵਿੱਚ ਤੁਸੀਂ ਸੰਗੀਤ ਦੇ ਵਿੱਚ ਜਾਂ ਗਾਇਕੀ ਦੇ ਵਿੱਚ ਮੈਨੂੰ ਇੱਕ ਹੋਣਹਾਰ ਸਿੰਗਰ ਬਣਾ ਦੋਗੇ।
ਹੂੰ
ਤੋ ਮੇਰਾ ਇਹੀ ਸਭ ਨੂੰ ਕਹਿਣਾ ਹੈਗਾ ਕਿ ਵੀ ਸੰਗੀਤ ਦੀ ਕੋਈ ਟਾਈਮ ਲਿਮਿਟ ਨਹੀਂ ਹੈ।
ਹੂੰ
ਹਾਂਜੀ, ਸੋ ਬਸ ਇਹੀ ਹੈ ਜੀ ਮੇਰਾ ਕਹਿਣਾ।
ਤੁਸੀਂ ਵੀ ਫਨਕਾਰਾਂ ਦੇ ਨਾਲ, ਕਲਾਕਾਰਾਂ ਦੇ ਨਾਲ ਸਟੇਜ 'ਤੇ ਜਾਂਦੇ ਹੋ ਨਾਲ, ਕਿਵੇਂ ਦਾ ਮਾਹੌਲ ਲੱਗਦਾ ਉੱਥੇ?
ਜੀ ਜੀ ਜੀ। ਉੱਥੇ ਮਾਹੌਲ ਇਹ ਹੈ ਜੀ, ਸਾਡੇ ਮਨ ਦੇ ਵਿੱਚ ਤਾਂ ਇਹੀ ਹੁੰਦਾ ਵੀ ਆਪਣਾ ਅਸੀਂ ਕੰਮ ਪੂਰੀ ਤਰ੍ਹਾਂ ਨਾਲ ਨਿਭਾਈਏ, ਜੋ ਸਿੰਗਰ ਸਾਡੇ ਨਾਲ ਜਾ ਰਿਹਾ ਉਹਨੂੰ ਚੰਗੀ ਤਰ੍ਹਾਂ ਗਵਾਈਏ, ਜਿਸ ਹਿਸਾਬ ਦਾ music ਉਹਦਾ ਬੈਕਗਰਾਊਂਡ ਹੋਣਾ ਚਾਹੀਦਾ, ਉਸ ਉਸ ਤਰ੍ਹਾਂ ਦਾ ਹੀ music ਉਹਨੂੰ ਦੇਣ ਦੀ ਕੋਸ਼ਿਸ਼ ਕਰਦੇ ਹਾਂ।
ਹੂੰ ਹੂੰ ਹੂੰ
ਭਾਵੇਂ ਸਿੰਗਰ ਚੰਗਾ ਗਾਉਂਦਾ, ਭਾਵੇਂ ਸਿੰਗਰ ਠੀਕ ਠੀਕ ਗਾਉਂਦਾ, ਇੱਕ ਆਰਟਿਸਟ ਦਾ, ਇੱਕ ਮਿਊਜ਼ੀਸ਼ੀਅਨ ਦਾ ਕੰਮ ਹੁੰਦਾ ਉਹਨੂੰ ਸੰਭਾਲਣਾ।
ਹੂੰ
ਮਿਊਜ਼ੀਸ਼ੀਅਨਸ ਤੋਂ ਬਿਨਾਂ ਸਿੰਗਰ ਸਿੰਗਰ ਨਹੀਂ ਹੈ।
ਹੂੰ
ਹਾਂਜੀ, ਸਾਰੇ ਸਕੇਲਸ ਵਗੈਰਾ, ਸਾਰੇ ਰਾਗ ਵਗੈਰਾ ਮਿਊਜ਼ੀਸ਼ੀਅਨਸ ਹੀ ਦੱਸਦੇ ਨੇ।
ਕਿਸੇ ਕਲਾਕਾਰ ਨੇ ਕਿਹਾ ਹੋਵੇ ਵੀ ਆ ਜਾ ਸ਼ਿਵੀ, ਮੇਰੇ ਤੋਂ ਪਹਿਲਾਂ ਤੂੰ ਗਾ ਲਾ?
ਇਹ ਤਾਂ ਚਲੋ ਮੌਕਾ ਬਹੁਤ ਘੱਟ ਮਿਲਦਾ, ਕਿਉਂਕਿ ਅੱਗੋਂ ਕਲਾਕਾਰ ਨੇ ਵੀ ਪੇਮੈਂਟ ਫੜੀ ਹੁੰਦੀ ਹੈ ਜੀ, ਅਤੇ ਉਹਨਾਂ ਦਾ ਇੱਕ ਟਾਈਮ ਬਾਊਂਡੇਸ਼ਨ ਵੀ ਹੁੰਦਾ, ਜਿਵੇਂ ਘੰਟਾ ਗਾਣਾ ਉਹਨਾਂ ਨੇ, ਡੇਢ ਘੰਟਾ ਗਾਣਾ, ਸੋ ਇਹ ਚੀਜ਼ਾਂ ਡਿਪੈਂਡ ਕਰਦੀਆਂ ਨੇ ਜੀ।
ਹੂੰ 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 ਤੁਸੀਂ ਕਿੱਥੋਂ ਸ਼ੁਰੂ ਕੀਤੀ ਸੀ ਆਪਦੀ ਗਾਇਕੀ?
ਸਰ ਮੈਂ ਬਚਪਨ ਤੋਂ ਹੀ ਗਾਉਂਦਾ ਆ ਰਿਹਾ ਗਾ ਅਤੇ ਮੇਰੇ ਫਾਦਰ ਸਾਹਿਬ ਨੇ ਮੈਨੂੰ ਟੀਚ ਕੀਤਾ, ਔਰ ਮੈਂ ਸਭ ਤੋਂ ਪਹਿਲਾਂ ਗਾਣਾ ਜੀ ਆਪਣੇ ਸੱਤ ਸਾਲ ਦੀ ਉਮਰ ਦੇ ਵਿੱਚ ਗਾਇਆ ਸੀਗਾ।
ਹੂੰ ਹੂੰ
ਹਾਂਜੀ, ਅਤੇ ਉਸ ਤੋਂ ਬਾਅਦ ਮੇਰੀ ਜਰਨੀ ਸਟਾਰਟ ਹੋ ਗਈ ਜੀ ਫਾਦਰ।
ਸਾਡੇ ਕਲਾਕਾਰਾਂ ਨੂੰ ਵੀ ਦੱਸੋ ਵੀ ਕਲਾਕਾਰ ਕੀ ਗ- ਤੁਸੀਂ ਕੀ ਤੁਹਾਡੇ ਨਾਂ ਦੇ ਨਾਲ ਕਲਾਕਾਰ ਲਾਈਏ ਤੇ ਕਿਹੋ ਜਿਹੇ ਗਾਣੇ ਗਾਓਗੇ? ਦੋ ਬੋਲ ਸਾਡੇ ਨਾਲ।
ਓਕੇ ਸਰ, ਸਭ ਤੋਂ ਪਹਿਲਾਂ ਤਾਂ ਦੇਖੋ, ਤੁਸੀਂ ਕਲਾਕਾਰ ਜਿਹੜੀ ਚੀਜ਼ ਕਹਿ ਰਹੇ ਹੋ, ਕਲਾਕਾਰ ਹੋਣਾ ਇੱਕ ਬਹੁਤ ਵੱਡੀ ਗੱਲ ਹੈ ਜੀ।
ਹੂੰ।
ਅਤੇ ਮੈਂ ਕੋਈ ਕਲਾਕਾਰ ਨਹੀਂ ਹਾਂ ਮੈਂ ਕਹਾਂਗਾ, ਕਿਉਂਕਿ ਹਾਲੇ ਤਾਂ ਸ਼ੁਰੂਆਤ ਹੈ ਜੀ।
ਹੂੰ।
ਜਿਹੜਾ ਸੰਗੀਤ ਹੈ ਸਮੁੰਦਰ ਹੈ ਜੀ, ਇਹਦਾ ਪਾਰ ਕੋਈ ਪਾ ਨਹੀਂ ਸਕਿਆ। ਔਰ ਫਿਰ ਵੀ ਚਲੋ ਅਸੀਂ ਜਿੰਨਾ ਕੁ ਸਾਡੇ ਪੱਲੇ ਹੈਗਾ ਜੀ, ਉਨਾ ਕੁ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਲੋਕਾਂ ਨੂੰ ਉਸ ਸੰਗੀਤ ਦੇ ਨਾਲ ਖੁਸ਼ ਕਰ ਸਕੀਏ।
ਹੂੰ।